ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮਨਰੇਗਾ ਕਾਨੂੰਨ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਤਬਦੀਲੀਆਂ ਅਤੇ ਮਜ਼ਦੂਰ ਵਿਰੋਧੀ ਨੀਤੀਆਂ ਦੇ ਖਿਲਾਫ ਪੰਜਾਬ ਵਿਧਾਨ ਸਭਾ ਦੇ ਵਿੱਚ ਬੁਲਾਏ ਗਏ ਵਿਸ਼ੇਸ਼ ਸੈਸ਼ਨ ਦੇ ਵਿੱਚ ਮਨਰੇਗਾ ਵਰਕਰਾਂ ਦੇ ਹੱਕਾਂ ਦੇ ਲਈ ਜ਼ੋਰਦਾਰ ਵਕਾਲਤ ਕਰਦਿਆਂ ਹੋਇਆਂ ਵਿਧਾਨ ਸਭਾ ਦੀ ਵਿਸ਼ੇਸ਼ ਸਤਿਕਾਰ ਕਮੇਟੀ ਦੇ ਚੇਅਰਮੈਨ ਅਤੇ ਹਲਕਾ ਮਹਿਲ ਕਲਾਂ ਤੋਂ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਕੇਂਦਰ ਦੀ ਮੋਦੀ ਸਰਕਾਰ ਤੇ ਤਿੱਖਾ ਹਮਲਾ ਕੀਤਾ। ਵਿਧਾਨ ਸਭਾ ਦੇ ਵਿੱਚ ਸੰਬੋਧਨ ਕਰਦਿਆਂ ਹੋਇਆਂ ਵਿਧਾਇਕ ਪੰਡੋਰੀ ਨੇ ਕਿਹਾ ਕਿ ਮਨਰੇਗਾ ਸਿਰਫ ਇੱਕ ਯੋਜਨਾ ਨਹੀਂ, ਸਗੋਂ ਪਿੰਡਾਂ ਦੇ ਮਜ਼ਦੂਰਾਂ ਦੇ ਲਈ ਜੀਵਨ ਰੇਖਾ ਹੈ, ਜਿਸ ਦੀ ਰਾਹੀਂ ਕਰੋੜਾਂ ਪਰਿਵਾਰਾਂ ਨੂੰ ਰੋਜ਼ਗਾਰ, ਇੱਜ਼ਤ ਅਤੇ ਦੋ ਵਕਤ ਦੀ ਰੋਟੀ ਮਿਲਦੀ ਹੈ। ਉਹਨਾਂ ਕਿਹਾ ਕਿ ਮਨਰੇਗਾ ਕਾਮੇ ਪਿੰਡਾਂ ਦੇ ਵਿਕਾਸ, ਪਿੰਡਾਂ ਦੇ ਢਾਂਚੇ ਅਤੇ ਪਿੰਡਾਂ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਦੇ ਵਿੱਚ ਅਹਿਮ ਯੋਗਦਾਨ ਪਾ ਰਹੇ ਹਨ। ਵਿਧਾਇਕ ਪੰਡੋਰੀ ਨੇ ਸੈਸ਼ਨ ਦੌਰਾਨ ਸਵਾਲ ਉਠਾਉਂਦੇ ਹੋਏ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਮਨਰੇਗਾ ਫੰਡਾਂ ਵਿੱਚ ਕਟੌਤੀਆਂ, ਭੁਗਤਾਨਾਂ ਦੇ ਵਿੱਚ ਦੇਰੀ ਅਤੇ ਡਿਜੀਟਲ ਪਾਬੰਦੀਆਂ ਲਾਗੂ ਕਰਕੇ ਗਰੀਬ ਮਜ਼ਦੂਰਾਂ ਨੂੰ ਜਾਣਬੁੱਝ ਕੇ ਤੰਗ ਕੀਤਾ ਜਾ ਰਿਹਾ ਹੈ। ਤਾਂ ਉਹਨਾਂ ਦੋਸ਼ ਲਗਾਇਆ ਕਿ ਭਾਜਪਾ ਦੀਆਂ ਲੋਕ ਵਿਰੋਧੀ ਨੀਤੀਆਂ ਦਾ ਮਕਸਦ ਗਰੀਬਾਂ ਨੂੰ ਹੱਕਾਂ ਤੋਂ ਵੰਚਿਤ ਕਰਕੇ ਸੂਬਿਆਂ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਹੈ। ਵਿਧਾਇਕ ਨੇ ਸਪਸ਼ਟ ਕੀਤਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਸਰਕਾਰ ਮਨਰੇਗਾ ਮਜ਼ਦੂਰਾਂ ਦੇ ਹੱਕਾਂ ਦੀ ਰਾਖੀ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਅਤੇ ਪੰਜਾਬ ਸਰਕਾਰ ਕਿਸੇ ਵੀ ਕੀਮਤ ਤੇ ਕੇਂਦਰ ਦੀਆਂ ਮਜ਼ਦੂਰ ਵਿਰੋਧੀ ਨੀਤੀਆਂ ਨੂੰ ਸਵੀਕਾਰ ਨਹੀਂ ਕਰੇਗੀ। ਉਹਨਾਂ ਮੰਗ ਕੀਤੀ ਹੈ ਕਿ ਮਨਰੇਗਾ ਕਾਨੂੰਨ ਦੇ ਵਿੱਚ ਕੀਤੀ ਜਾ ਰਹੀ ਛੇੜਛਾੜ ਨੂੰ ਤੁਰੰਤ ਰੋਕਿਆ ਜਾਵੇ ਤੇ ਬਕਾਇਆ ਮਜ਼ਦੂਰੀ ਫੌਰੀ ਜਾਰੀ ਕੀਤੀ ਜਾਵੇ ਅਤੇ ਹਰ ਲੋੜਵੰਦ ਪਰਿਵਾਰ ਨੂੰ ਸਾਲਾਨਾ ਸੌ ਦਿਨਾਂ ਦਾ ਰੋਜ਼ਗਾਰ ਯਕੀਨੀ ਬਣਾਇਆ ਜਾਵੇ। ਪੰਡੋਰੀ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੇ ਗਰੀਬਾਂ ਦੇ ਹੱਕਾਂ ਤੇ ਡਾਕਾ ਮਾਰਨਾ ਬੰਦ ਨਾ ਕੀਤਾ ਤਾਂ ਪੰਜਾਬ ਇਸ ਦੇ ਖਿਲਾਫ ਹੋਰ ਮੋਰਚੇ ਤੇ ਲੜਾਈ ਕਰੇਗਾ।
ਸਪੀਕਰ ਸਾਹਿਬ, ਮਨਰੇਗਾ ਸਕੀਮ ਦੇ ਨਾਲ ਸਾਡੇ ਗਰੀਬ ਪਰਿਵਾਰਾਂ ਦੀ ਬਹੁਤ ਵੱਡੀ ਗਿਣਤੀ ਆ ਜਿਹੜੀ ਇਹਦੇ ਨਾਲ ਆਰਥਿਕਤਾ ਦੀ ਨਾਲ ਜੁੜੀ ਹੋਈ ਹੈ। ਪਰ ਮੈਂ ਇਹ ਸਮਝਦਾ ਵੀ ਮਨਰੇਗਾ ਸਕੀਮ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੇ ਜਿਹੜੇ ਫਾਇਦੇ ਵੀ ਹੋਏ ਨੇਗੇ। ਇੱਕ ਤਾਂ ਪਿੰਡਾਂ ਦੀ ਜਿਹੜੀ ਸਾਫ਼ ਸਫਾਈ ਆ ਤੇ ਉਹ ਮਨਰੇਗਾ ਦੇ ਅਧੀਨ ਹੀ ਚੱਲਦੀ ਆ। ਤੇ ਐ ਮੈਂ ਸਮਝਦਾ ਵੀ ਐਤਕੀ ਜਿਹੜੇ ਪੌਦੇ ਲਗਾਏ ਗਏ ਨੇ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਸਾਰੀਆਂ ਸੜਕਾਂ ਦੇ ਉੱਪਰ, ਸਾਰੇ ਕੱਚੇ ਰਸਤਿਆਂ ਦੇ ਉੱਪਰ, ਜਿੰਨੇ ਵੀ ਮੈਨੂੰ ਲੱਗਦਾ ਵਾਤਾਵਰਨ ਨੂੰ ਬਚਾਉਣ ਦੇ ਲਈ ਮਨਰੇਗਾ ਨੇ ਯੋਗਦਾਨ ਪਾਇਆ, ਉਹ ਕਿਸੇ ਸਕੀਮ ਨੇ ਨਹੀਂ ਪਾਇਆ। ਹਰ ਅੱਜ ਕੱਲ੍ਹ ਸੜਕ ਦੇ ਉੱਪਰ, ਰਸਤਿਆਂ ਦੇ ਉੱਪਰ ਦਰਖਤਾਂ ਦੀ ਸੇਵਾ ਸੰਭਾਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਮਨਰੇਗਾ ਦਾ। ਇਸ ਕਰਕੇ ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਜੀ ਰਾਮ ਜੀ ਸਕੀਮ ਲਿਆ ਕੇ ਇਹਨਾਂ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਨੰਗਾ ਹੋਇਆ, ਸਾਰਿਆਂ ਨੂੰ ਆਪਾਂ ਨੂੰ ਪਤਾ। ਪਹਿਲਾਂ ਵੀ ਇਹ ਸਾਡੇ ਪੰਜਾਬ ਕੀ ਸੂਬਿਆਂ ਦੇ ਵਿੱਚੋਂ ਜੀਐਸਟੀ ਵਰਗੇ ਨਤੀਜੇ ਤਰਜੀਮੇ ਲਿਆ ਕੇ ਪਹਿਲਾਂ ਹੀ ਸਟੇਟਾਂ ਦੀ ਆਮਦਨ ਬਹੁਤ ਘਟਾ ਦਿੱਤੀ ਗਈ ਹੈ ਤੇ ਹੁਣ ਇਸ ਵਿੱਚ ਸਟੇਟਾਂ ਦੀ ਸਰਕਾਰ ਇਹ ਇੰਨਾ ਜਿਹੜਾ ਬਜਟ ਉਹਨਾਂ ਨੇ ਕੀਤਾ ਸੱਠ ਚਾਲੀ ਦਾ, ਉਹ ਸਹਿਣ ਹੀ ਨਹੀਂ ਕਰ ਸਕਦੀਆਂ। ਇਹਨਾਂ ਨੂੰ ਪਤਾ ਵੀ ਇਹ ਸਕੀਮ ਆ ਆਪ ਹੀ ਕਿਤੇ ਨਾ ਕਿਤੇ ਜਿਹੜੀ ਡੁੱਬ ਜੂਗੀ। ਇਸ ਮਨਸਾ ਦੇ ਨਾਲ ਇਹ ਇਹ ਬਿੱਲ ਲਿਆ ਰਹੇ ਨੇ। ਜਿਵੇਂ ਕਿ ਪਹਿਲਾਂ ਤੋਂ ਹੀ ਆਰ ਐਸ ਆਰ ਐਸ ਐਸ ਅਤੇ ਬੀਜੇਪੀ ਦਾ ਜਿਹੜਾ ਖਾਸਾ ਉਹ ਦਲਿਤ ਵਿਰੋਧੀ ਰਿਹਾ। ਹੁਣ ਇਹਨਾਂ ਤੋਂ ਐਸਸੀ ਭਾਈਚਾਰੇ ਉੱਪਰ ਬਹੁਤ ਵੱਡਾ ਹਮਲਾ ਜਿਹੜਾ ਉਹ ਹਰ ਤਰ੍ਹਾਂ ਦਾ ਵਿੱਢਿਆ ਹੋਇਆ। ਇਹ ਸਿਰਫ ਲੋਕਾਂ ਦੀ ਆਰਥਿਕਤਾ ਦਾ ਨਹੀਂ ਮਸਲਾ, ਇਹ ਸਿਰਫ ਫੈਡਰਲ ਢਾਂਚੇ ਉੱਪਰ ਵੀ ਕੀਤਾ ਗਿਆ ਇਹ ਬਹੁਤ ਵੱਡਾ ਹਮਲਾ ਵਾ। ਬੀਜੇਪੀ ਅਤੇ ਆਰਐਸਐਸ ਹਮੇਸ਼ਾ ਤੋਂ ਹੀ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ। ਆਪਾਂ ਪਹਿਲਾਂ ਹੀ ਕਿਸਾਨੀ ਵਿਰੋਧੀ ਕਾਨੂੰਨ ਦਾ ਜਿਹੜਾ ਅੰਦੋਲਨ ਲੜ ਕੇ ਹਟੇ ਆ, ਉਹ ਬੜੀ ਵੱਡੀ ਜਿਹੜੀ ਜਿੱਤ ਪਹਿਲਾਂ ਕਿਸਾਨਾਂ ਨੇ ਉੱਥੇ ਸੜਕਾਂ ਤੇ ਬੈਠ ਕੇ ਕੀਤੀ ਆ। ਹੁਣ ਫੇਰ ਤੋਂ ਗਰੀਬ ਭਾਈਚਾਰੇ ਤੇ ਲੋਕਾਂ ਉੱਪਰ ਇਹ ਸਕੀਮ ਦਾ ਬਦਲਾਅ ਕਰਕੇ ਹਮਲਾ ਵਿੱਢਿਆ ਜਾ ਰਿਹਾ ਹੈ। ਬੀਜੇਪੀ ਅਤੇ ਕੇਂਦਰ ਦਾ ਜਿਹੜਾ ਖਾਸਾ ਹਮੇਸ਼ਾ ਤੋਂ ਮੁੱਖ ਤੌਰ ਤੇ ਪੰਜਾਬ ਵਿਰੋਧੀ ਰਿਹਾ ਹੈ। ਹੁਣ ਅਸੀਂ ਖੇਤੀ ਵਿੱਚ ਖੇਤੀ ਦੇ ਬਿੱਲਾਂ ਰਾਹੀਂ, ਜਿਵੇਂ ਹੁਣ ਬੀਬੀਐਮਬੀ ਦੇ ਕੰਟਰੋਲ ਵਧਾ ਕੇ ਪਾਣੀ ਨੂੰ ਖੋਹਣ ਲਈ ਪੰਜਾਬ ਦੀ ਯੂਨੀਵਰਸਿਟੀ ਵਾਸਤੇ ਉਹਨਾਂ ਨੂੰ ਖੋਹਣ ਵਾਸਤੇ ਸੈਨੇਟ ਭੰਗ ਕੀਤੀ ਗਈ ਆ। ਕਿੰਨਾ ਆਪਾਂ ਲੜਾਈ ਲੜ ਕੇ ਜਿਹੜੇ ਇਹ ਸਾਡੇ ਨੌਜਵਾਨਾਂ ਨੇ ਉਹਨੂੰ ਬਚਾਇਆ ਵਾ। ਹਰ ਤਰ੍ਹਾਂ ਦਾ ਜਿਹੜਾ ਇਹ ਜਾਣੀ ਕਿ ਜਿਹੜੀ ਬੀਜੇਪੀ ਆ ਉਹ ਸਾਡੇ ਉੱਪਰ, ਗਰੀਬਾਂ ਉੱਪਰ ਹਮਲੇ ਕਰ ਰਹੀ ਆ, ਪਰ ਅਸੀਂ ਇਸ ਸਕੀਮ ਦਾ ਬਿਲਕੁਲ ਵਿਰੋਧ ਕਰਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਬੁਲਾ ਕੇ ਇਹ ਗਰੀਬਾਂ ਦੇ ਮੱਲਮ ਲਾਉਣ ਦੀ ਗੱਲ ਕਰੀ ਹੈ, ਕਿਉਂਕਿ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚੋਂ ਫਾਰਮ ਭਰ ਕੇ ਆਏ ਨੇਗੇ, ਉਹ ਤੁਹਾਨੂੰ ਬੇਨਤੀ ਹੈ ਵੀ ਉਹ ਜ਼ਰੂਰ ਉਹ ਕੇਂਦਰ ਤੇ ਰਾਸ਼ਟਰਪਤੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਪਹੁੰਚਦੇ ਕੀਤੇ ਜਾਣ। ਸਕੀਮ ਦਾ ਬਿਲਕੁਲ ਵਿਰੋਧ ਕਰਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਬੁਲਾ ਕੇ ਇਹ ਗਰੀਬਾਂ ਦੇ ਮੱਲਮ ਲਾਉਣ ਦੀ ਗੱਲ ਕਰੀ ਹੈ, ਕਿਉਂਕਿ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚੋਂ ਫਾਰਮ ਭਰ ਕੇ ਆਏ ਨੇਗੇ, ਉਹ ਤੁਹਾਨੂੰ ਬੇਨਤੀ ਹੈ ਵੀ ਉਹ ਜ਼ਰੂਰ ਉਹ ਕੇਂਦਰ ਤੇ ਰਾਸ਼ਟਰਪਤੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਪਹੁੰਚਦੇ ਕੀਤੇ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।